ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਖਡੂਰ ਸਾਹਿਬ ਹਲਕੇ ਦੀਆਂ ਸਾਰੀਆਂ ਸੰਗਤਾਂ ਨੂੰ ਤੇ ਸਾਰੇ ਪੰਜਾਬ ਨੂੰ ਬਹੁਤ ਬਹੁਤ ਵਧਾਈਆਂ, ਮੁਬਾਰਕਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਪੇਪਰ ਨੇ ਜੋ ਉਹ ਸਹੀ ਪਾਏ ਗਏ ਆ ਤੇ ਹੁਣ ਉਹ ਚੋਣ ਮੈਦਾਨ ਦੇ ਵਿੱਚ ਬਿਲਕੁਲ ਤਿਆਰ ਬਰ ਤਿਆਰ ਆ ਚੁੱਕੇ ਆ। ਤੇ ਪਹਿਲਾਂ ਜਿਹੜਾ ਆਪਾਂ ਕਹਿ ਸਕਦੇ ਹਾਂ ਕਾਗਜ਼ੀ ਵਰਕ ਆਪਾਂ ਫਤਿਹ ਕਰ ਲਿਆ ਮੈਦਾਨ, ਹੁਣ ਰਹਿ ਗਈ ਗੱਲ ਆਪਣੇ ਤੇ। ਹੁਣ ਆਪਾਂ ਸਾਰੇ ਜਣੇ ਵੱਧ ਤੋਂ ਵੱਧ ਵੋਟਾਂ ਪਾ ਕੇ ਭਾਈ ਸਾਹਿਬ ਨੂੰ ਵੱਡੀ ਲੀਡ ਨਾਲ ਜਿਤਾ ਕੇ ਜੇਲ੍ਹ ਚੋਂ ਬਾਹਰ ਲਿਆਈਏ ਤੇ ਦੇਸ਼ ਦੀ ਪਾਰਲੀਮੈਂਟ ਵਿੱਚ ਭੇਜੀਏ, ਜਿੱਥੇ ਉਹ ਜਾ ਕੇ ਆਪਣੇ ਪੰਜਾਬ ਦੇ ਮੇਨ ਮੁੱਦੇ ਜਿਹੜੇ ਕਿ ਕੋਈ ਨਹੀਂ ਚੁੱਕਦਾ, ਸਿਰਫ ਆਪਣੇ ਆਪ ਉੱਥੇ ਚਾਹ ਪੀਣ ਜਾਂਦੇ ਬਾਕੀ ਸਾਰੇ, ਮੇਨ ਮੁੱਦੇ ਚੁੱਕਣ ਤੇ ਦੇਸ਼ ਦੀ, ਪੰਜਾਬ ਦੀ ਆਪਣੀ ਨੌਜਵਾਨੀ ਨੂੰ ਸਹੀ ਰਸਤੇ ਪਾਉਣ ਤੇ ਖੁਸ਼ਹਾਲੀ ਲਿਆਉਣ। ਸੋ ਦੋਸਤੋ, ਖੁਸ਼ੀ ਦੀ ਖਬਰ ਆ ਜੋ ਕੱਲ੍ਹ ਦੀ ਆਈ ਆ, ਸਾਰਿਆਂ ਵਿੱਚ ਖੁਸ਼ੀ ਦੀ ਇਹ ਲਹਿਰ ਦੌੜ ਗਈ ਆ ਕਿ ਭਾਈ ਸਾਹਿਬ ਦੇ ਕਾਗਜ਼ ਸਹੀ ਪਾਏ ਗਏ ਆ ਤੇ ਉਹ ਚੋਣ ਮੈਦਾਨ ਦੇ ਵਿੱਚ ਬਿਲਕੁਲ ਤਿਆਰ ਬਰ ਤਿਆਰ ਹੋ ਗਏ, ਆ ਗਏ ਆ। ਸੋ ਮੈਂ ਵੀ ਆਖਿਆ ਕਿ ਵੀਡੀਓ ਪਾ ਕੇ ਵੀਰਾਂ ਨੂੰ ਵਧਾਈ ਦਈਏ, ਸਾਰਿਆਂ ਨਾਲ ਖੁਸ਼ੀ ਸਾਂਝੀ ਕਰੀਏ। ਸੋ ਹੁਣ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਘਰਾਂ ਦੇ ਵਿੱਚ ਖੁਦ ਆਪਣੀ ਡਿਊਟੀ, ਆਪਣੀ ਹਰੇਕ ਬੰਦੇ ਦੀ ਆਪਦੀ ਡਿਊਟੀ ਆ, ਇਹਦੇ 'ਚ ਕੋਈ ਨਾ ਇਹ ਕਵੇ ਕਿ ਮੈਨੂੰ ਕਿਸੇ ਨੇ ਨਹੀਂ ਆਖਿਆ ਜੀ, ਮੈਨੂੰ ਵੋਟ ਨਹੀਂ ਆਖੀ ਜਾਂ ਮੈਨੂੰ ਕਿਸੇ ਨੇ ਆਖਿਆ ਨਹੀਂ ਪ੍ਰਚਾਰ ਕਰਨ ਲਈ ਜੀ, ਮੈਂ ਕਿਵੇਂ ਕਰਾਂ ਜੀ, ਮੈਨੂੰ ਕਿਹੜਾ ਕਿਸੇ ਨੇ ਕੋਈ ਆਣ ਕੇ ਕਿਹਾ ਕਿ ਤੁਸੀਂ ਪ੍ਰਚਾਰ ਕਰੋ। ਨਾ ਵੀਰ ਜੀ ਨਾ। ਜੇ ਤੁਸੀਂ ਪੰਜਾਬ ਨੂੰ ਪਿਆਰ ਕਰਦੇ ਜੋ, ਆਪਦੀ ਧਰਤੀ ਨੂੰ ਪਿਆਰ ਕਰਦੇ ਜੋ, ਸਿੱਖ ਕੌਮ ਨੂੰ ਪਿਆਰ ਕਰਦੇ ਜੋ, ਪੰਜਾਬੀਅਤ ਨੂੰ ਪਿਆਰ ਕਰਦੇ ਜੋ, ਤੇ ਤੁਹਾਡਾ ਆਪਣਾ ਫਰਜ਼ ਆ ਆਪੋ ਆਪਣੇ ਘਰਾਂ 'ਚ, ਆਪੋ ਆਪਣੇ ਗੁਆਂਢ ਆਂਢ, ਆਪੋ ਆਪਣੇ ਰਿਸ਼ਤੇਦਾਰਾਂ 'ਚ ਸਾਰਿਆਂ ਨੂੰ ਇਹ ਗੱਲ ਦੱਸੋ, ਸਮਝਾਓ, ਬੇਨਤੀ ਕਰੋ ਉਹਨਾਂ ਅੱਗੇ ਕਿ ਆਪਾਂ ਸਾਰੇ ਜਣੇ ਪਹਿਲਾਂ ਰਵਾਇਤੀ ਪਾਰਟੀਆਂ ਜੋ ਵੀ ਆਪਣੀਆਂ ਜਿਹੜੀਆਂ ਵੀ ਹੈਗੀਆਂ ਵਾ, ਉਹਨਾਂ ਨੂੰ ਵੋਟਾਂ ਪਾਉਂਦੇ ਰਹੇ ਆ, ਆਪਾਂ ਉਹਨਾਂ ਨਾਲ ਤੁਰਦੇ ਵੀ ਰਹੇ ਆ, ਉਹਨਾਂ ਨੂੰ ਵੋਟਾਂ ਵੀ ਪਾਉਂਦੇ ਰਹੇ ਆ, ਜਿਤਾਉਂਦੇ ਵੀ ਰਹੇ ਆ, ਪਰ ਇਸ ਵਾਰ ਨਹੀਂ। ਇਸ ਵਾਰ ਸਿਰਫ ਅਸੀਂ ਵੋਟ ਪਾਉਣੀ ਆ ਆਪਣੇ ਉਸ ਭਾਈ ਸਾਹਿਬ ਨੂੰ ਜਿਹਨੇ ਸਾਡੀ ਨੌਜਵਾਨੀ ਨੂੰ ਨਸ਼ਿਆਂ ਤੋਂ ਤਕਰੀਬਨ ਤਕਰੀਬਨ ਬਚਾ ਹੀ ਲਿਆ ਸੀਗਾ, ਪਰ ਇਹ ਸਰਕਾਰਾਂ ਨੇ ਚਾਲਾਂ ਚੱਲ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਐਨ ਐਸ ਏ ਲਾ ਕੇ ਬੰਦ ਕਰਤਾ ਬਿਨਾਂ ਕਿਸੇ ਕਸੂਰ ਤੋਂ।
ਤੇ ਸੋ ਕਿਰਪਾ ਹੈ ਸਾਰਿਆਂ ਨੂੰ ਹੱਥ ਬੰਨ੍ਹ ਕੇ ਕਿ ਵੀਰ ਜੀ, ਆਪੋ ਆਪਣਾ ਫਰਜ਼ ਸਮਝੋ ਤੇ ਇਸ ਵਾਰ ਭਾਰੀ ਬਹੁਮਤ ਦੇ ਨਾਲ ਭਾਈ ਸਾਹਿਬ ਨੂੰ ਖਡੂਰ ਸਾਹਿਬ ਹਲਕੇ ਤੋਂ ਜਿਤਾਈਏ ਤੇ ਪਾਰਲੀਮੈਂਟ ਵਿੱਚ ਭੇਜੀਏ, ਤਾਂ ਜੋ ਆਪਣੇ ਜਿਹੜੇ ਮੁੱਦੇ ਆ ਖਾਸ ਕਰਕੇ ਸਿੱਖਾਂ ਦੇ, ਉਹ ਹੱਲ ਹੋ ਸਕਣ। ਸੋ ਇਹੋ ਬੇਨਤੀਆਂ ਕਰਨੀਆਂ ਸੀ। ਸੋ ਅੱਗੇ ਆਪਾਂ ਹੁਣ ਭਾਈ ਸਾਹਿਬ ਦੇ ਹੱਕ ਦੇ ਵਿੱਚ ਪ੍ਰਚਾਰ ਵੀ ਕਰਾਂਗੇ, ਡੋਰ ਟੂ ਡੋਰ ਘਰਾਂ ਦੇ ਵਿੱਚ ਜਾ ਕੇ ਵੀ ਲੋਕਾਂ ਨੂੰ ਵੀ ਕਹਾਂਗੇ ਕਿ ਭਾਈ ਇਸ ਵਾਰ ਭਾਈ ਸਾਹਿਬ ਨੂੰ ਵੋਟ ਪਾਇਆ ਜੋ, ਕਿਉਂਕਿ ਇੱਕ ਦੋ ਦਿਨਾਂ ਦੇ ਵਿੱਚ ਹੁਣ ਚੋਣ ਨਿਸ਼ਾਨ ਭਾਈ ਸਾਹਿਬ ਨੂੰ ਮਿਲ ਜੇਗਾ, ਉਹ ਥੋੜ੍ਹਾ ਜਿਹਾ ਮਿਲ ਜੇਗਾ ਤੇ ਫਿਰ ਦੱਸਣਾ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਵਾ ਕਿ ਤੁਸੀਂ ਭਾਈ ਆਹ ਚੋਣ ਨਿਸ਼ਾਨ ਆ, ਇਸ ਚੋਣ ਨਿਸ਼ਾਨ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਵੋਟ ਪਾ ਕੇ ਕਾਮਯਾਬ ਕਰੋ। ਤੋ ਇਸ ਲਈ ਇੱਕ ਦੋ ਦਿਨਾਂ ਤੱਕ ਚੋਣ ਨਿਸ਼ਾਨ ਮਿਲ ਗਿਆ ਤੇ ਫਿਰ ਆਪਾਂ ਆਪੋ ਆਪਣੀ ਡਿਊਟੀ ਸਮਝੀਏ। ਕੋਈ ਇਹ ਨਾ ਕਵੇ ਜੇ ਮੈਂ ਅੱਗੇ ਦੱਸਿਆ ਕਿ ਮੈਨੂੰ ਕਿਸੇ ਨੇ ਫੋਨ ਨਹੀਂ ਕੀਤਾ ਜਾਂ ਆਖਿਆ ਨਹੀਂ। ਤੇ ਬਾਕੀ ਸਾਰਾ ਪੰਜਾਬ, ਸਾਰਾ ਖਡੂਰ ਸਾਹਿਬ ਹਲਕਾ ਇਸ ਵਾਰ ਭਾਈ ਸਾਹਿਬ ਦੇ ਨਾਲ ਆ, ਬਿਲਕੁਲ ਨਾਲ ਆ। ਤੇ ਆਪਾਂ ਤੇ ਇਹੋ ਹੀ ਕਵਾਂਗੇ ਹਰੇਕ ਬੰਦੇ ਨੂੰ, ਭਾਈ ਜੇ ਤੁਸੀਂ ਆਪਣੇ ਜਵਾਕਾਂ ਦਾ ਭਲਾ ਚਾਹੁੰਦੇ ਜੋ ਕਿ ਤੁਹਾਡੇ ਜਵਾਕ ਨਸ਼ਿਆਂ ਤੋਂ ਬਚਣ, ਚੰਗਾ ਜੀਵਨ ਜੀਣ, ਤੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਵੋਟਾਂ ਪਾਓ, ਉਹਨਾਂ ਨੂੰ ਜਿਤਾਓ, ਜੇਲ੍ਹ ਚੋਂ ਰਿਹਾ ਕਰਾਓ, ਪਾਰਲੀਮੈਂਟ ਭੇਜੋ, ਤਾਂ ਕਿ ਫਿਰ ਪੰਜਾਬ ਦੇ ਵਿੱਚ ਖਾਲਸਾ ਵਹੀਰ ਚੱਲੇ ਤੇ ਨੌਜਵਾਨ ਨਸ਼ੇ ਛੱਡਣ ਤੇ ਗੁਰੂ ਦੇ ਲੜ ਲੱਗਣ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦਾ ਹੋਇਆ ਤੁਹਾਡੇ ਸਾਰਿਆਂ ਨੂੰ ਫਿਰ ਤੁਹਾਨੂੰ ਸਭ ਨੂੰ ਮੁਬਾਰਕਾਂ ਦਿੰਨਾ, ਵਧਾਈਆਂ ਦਿੰਨਾ ਕਿ ਪਹਿਲਾ ਪੜਾਅ ਆਪਾਂ ਪਾਰ ਕਰ ਲਿਆ। ਹੁਣ ਰਹਿ ਗਈ ਚੋਣ ਨਿਸ਼ਾਨ ਦੀ ਗੱਲ, ਉਹ ਮਿਲ ਜੇਗਾ, ਉਸ ਤੋਂ ਬਾਅਦ ਵੋਟਾਂ ਪਾਉਣੀਆਂ ਹੁਣ ਆਪਣੇ ਹੱਥ ਨੇ। ਸੋ ਵੀਰੋ, ਇਸ ਵਾਰ ਗਲਤੀ ਨਾ ਕਰਿਆ ਜੋ, ਸਾਰੇ ਪਾਸੇ ਸਭ ਦਾ ਜ਼ੋਰ ਲੱਗਾ ਹੋਇਆ। ਇਸ ਵਾਰ ਤੁਸੀਂ ਵੋਟ ਭਾਈ ਸਾਹਿਬ ਨੂੰ ਨਹੀਂ ਪਾਉਣੀ ਇੱਕ ਹਿਸਾਬ ਦੀ, ਤੁਸੀਂ ਵੋਟ ਪਾਉਣੀ ਆਪਦੀ ਜ਼ਮੀਰ ਨੂੰ, ਆਪਣੇ ਆਪ ਨੂੰ, ਆਪਦੇ ਬੱਚਿਆਂ ਨੂੰ, ਕਿ ਕੋਈ ਸਾਡੇ ਲਈ ਚੰਗਾ ਬੰਦਾ ਆਵੇ ਤੇ ਸਾਡੇ ਲਈ ਚੰਗਾ ਕਰੇ, ਤੇ ਤਾਂ ਜੋ ਸਾਡੇ ਬੱਚੇ ਵੀ ਗਾਂਹ ਚੰਗਾ ਜੀਵਨ ਜੀ ਸਕਣ, ਗੁਰੂ ਦੇ ਲੜ ਲੱਗ ਲੱਗ ਸਕਣ ਤੇ ਆਪ ਪਿੱਤ ਪੁਣੇ ਤੋਂ ਬਾਹਰ ਨਿਕਲ ਸਕਣ। ਸੋ ਭਰਾਵੋ, ਇੰਨੀਆਂ ਕੁ ਬੇਨਤੀਆਂ ਕਬੂਲ ਕਰਿਆ ਜੋ ਤੇ ਆਪਣੇ ਨਾਲ ਜੁੜੇ ਰਿਹਾ ਜੋ। ਹੁਣ ਆਪਾਂ ਭਾਈ ਸਾਹਿਬ ਦੇ ਹੱਕ ਵਿੱਚ ਪ੍ਰਚਾਰ ਵੀ ਕਰਾਂਗੇ। ਹਿੱਕ ਡਾਹ ਕੇ ਪਹਿਲੇ ਦਿਨ ਤੋਂ ਕਿਹਾ ਸੀਗਾ ਕਿ ਭਾਈ ਸਾਹਿਬ ਨੂੰ ਵੋਟਾਂ ਦੇ ਵਿੱਚ ਖੜਨਾ ਚਾਹੀਦਾ।
ਤੇ ਹੁਣ ਜਿਤਾਉਣਾ ਆਪਣਾ ਫਰਜ਼ ਏ, ਆਪਣੀ ਸਿੱਖ ਕੌਮ ਦਾ ਫਰਜ਼ ਏ। ਮੈਂ ਤਾਂ ਸਾਰੇ ਪੰਜਾਬੀਅਤ ਭਾਈਚਾਰੇ ਨੂੰ ਕਹਾਂਗਾ ਕਿ ਭਾਈ ਇੱਥੇ ਕੋਈ ਸਿੱਖਾਂ ਦੀ ਗੱਲ ਨਹੀਂ, ਜੇ ਕੱਲ੍ਹ ਨੂੰ ਨਸ਼ੇ ਤੋਂ ਬਚੇ ਤੇ ਹਰੇਕ ਦਾ ਬੱਚਾ ਬਚੇਗਾ, ਕਿਉਂਕਿ ਇਹ ਲਹਿਰ ਹੁੰਦੀ ਆ, ਇੱਕ ਦੂਜੇ ਨੂੰ ਵੇਖ ਕੇ ਹਰੇਕ ਬਚਦਾ, ਚਾਹੇ ਉਹ ਹਿੰਦੂ ਦਾ ਬੱਚਾ ਹੋਵੇ, ਚਾਹੇ ਈਸਾਈ ਦਾ ਬੱਚਾ ਹੋਵੇ, ਚਾਹੇ ਕਿਸੇ ਦਾ ਵੀ ਬੱਚਾ ਹੋਵੇ, ਮੁਸਲਮਾਨ ਦਾ ਬੱਚਾ ਹੋਵੇ, ਸਿੱਖ ਦਾ ਬੱਚਾ ਹੋਵੇ, ਆਪਾਂ ਸਾਰਾ ਭਾਈਚਾਰਾ ਇਕੱਠਾ। ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ ਹੱਥ ਜੋੜ ਕੇ ਕਿ ਸਾਰੇ ਭਾਈ ਸਾਹਿਬ ਨੂੰ ਵੋਟਾਂ ਪਾਓ ਤੇ ਇਸ ਵਾਰ ਜਿਤਾਓ, ਤਾਂ ਜੋ ਇਹਨਾਂ ਨੂੰ ਵੀ ਪਤਾ ਲੱਗੇ ਕਿ ਅਸੀਂ ਭਾਈ ਸਾਹਿਬ ਨੂੰ ਕਿੰਨਾ ਪਿਆਰ ਕਰਦੇ ਹਾਂ, ਅਸੀਂ ਆਪਦੇ ਬੱਚਿਆਂ ਨੂੰ ਕਿੰਨਾ ਪਿਆਰ ਕਰਦੇ ਹਾਂ। ਅਸੀਂ ਆਪਦੇ ਬੱਚਿਆਂ ਨੂੰ ਨਸ਼ਿਆਂ ਤੇ ਨਹੀਂ ਲਾਉਣਾ ਚਾਹੁੰਦੇ, ਅਸੀਂ ਗੁਰੂ ਦੇ ਲੜ ਲਾਉਣਾ ਚਾਹੁੰਦੇ ਹਾਂ, ਤਾਂ ਜੋ ਚੰਗੇ ਇਨਸਾਨ ਬਣਨ। ਸੋ ਵੀਡੀਓ ਲੰਮੀ ਹੋ ਜਾਣੀ ਆ, ਗੱਲਾਂ ਬਹੁਤ ਕਰਨ ਵਾਲੀਆਂ ਨੇ, ਪਰ ਤੁਸੀਂ ਆਪਣੇ ਪੇਜ ਨਾਲ ਜੁੜੇ ਰਿਹਾ ਜੋ, ਆਪਾਂ ਤੁਹਾਨੂੰ ਨਵੀਂ ਅਪਡੇਟ ਦਿੰਦੇ ਰਵਾਂਗੇ ਰੋਜ਼ ਦੀ ਤੇ ਪ੍ਰਚਾਰ ਦੀਆਂ ਵੀਡੀਓ ਵੀ ਪਾਉਂਦੇ ਰਵਾਂਗੇ। ਸੋ ਮੇਰੇ ਵੀਰ, ਇਹੋ ਜਿਹੀਆਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਸੋ ਸਾਰਿਆਂ ਨੂੰ ਫਿਰ ਤੋਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।